ਸਾਥੀਓ, ਇਹ ਜਿਹੜੀਆਂ ਤਸਵੀਰਾਂ ਤੁਸੀਂ ਦਿਖਾ ਦੇ ਹੋ ਆਪਣੇ ਮੋਬਾਈਲ ਸਕਰੀਨ ਉੱਪਰ, ਇਹ ਕੁਤੇ ਦੂਰ ਦੀਆਂ ਨਹੀਂ, ਸਾਡੇ ਬਿਸ਼ਨਾਹ ਵਿਧਾਨ ਸਭਾ ਖੇਤਰ ਦਾ ਗ੍ਰਾਂ ਮੱਖਣਪੁਰ ਹੈ, ਜਿੱਥੇ ਤੁਸੀਂ ਦੇਖ ਸਕਦੇ ਹੋ ਚੋਰੇ ਕਿੰਨਾ ਚੋਰੀ ਕਰੀਏ ਤੇ ਸਾਰਾ ਸਮਾਨ ਕਿੰਨਾ ਬਖਾਰੀਏ ਚਲੀ ਗਏ ਨੇ। ਤਸਵੀਰਾਂ ਸਾਫ਼ ਮੈਂ ਤੁਸੀਂ ਦੱਸਣੇ ਦੀ ਕੋਸ਼ਿਸ਼ ਕਰਾਂ। ਦਰਸ਼ਕੋ, ਮੈਂ ਤੁਸੀਂ ਫੇਰ ਦੱਸੀ ਉੜਾਂ, ਇਹ ਸਾਡਾ ਬਿਸ਼ਨਾਹ ਕੰਨੇ ਲੱਗਦਾ ਗ੍ਰਾਮ ਮੱਖਣਪੁਰ ਹੈ, ਜਿੱਥੇ ਚੋਰੇ ਦਿਨ ਦਿਹਾੜੇ ਚੋਰੀ ਕਰ ਲਈ ਹੈ। ਤੁਸੀਂ ਦੇਖ ਸਕਦੇ ਹੋ ਕਿ ਪਰਿਵਾਰ ਜਿਹੜਾ ਸਾਰਾ ਕੇ ਦਰਬਾਰ ਸਾਹਿਬ ਅੰਮ੍ਰਿਤਸਰ ਮੱਥਾ ਟੇਕਣ ਗਿਆ ਦਾ, ਮਰ ਪਿੱਛੋਂ ਚੋਰੇ ਤੋਂ ਦਿਖੋ ਸਭ ਕੁਝ ਜਿਹੜਾ ਖੰਗਾਲੀਏ ਲਈ ਚੁੱਕੇ ਦੇ ਨੇ। ਦੱਸਿਆ ਜਾ ਰਿਹਾ ਕੁਝ ਸੋਨੇ ਦੇ ਜੇਵਰਾਤ ਵਗੈਰਾ, ਕੁਝ ਪੈਸੇ ਨਕਦੀ ਔਰ ਜਿਹੜੇ ਘਰ ਵਿੱਚ ਡਾਕੂਮੈਂਟ ਜਿਹੜੇ ਰੱਖੇ ਦੇ ਜ਼ਰੂਰੀ, ਉਹ ਸਾਰੇ ਕੇ ਚੋਰ ਲਈਏ ਰਫੂ ਚੱਕਰ ਹੋ ਚੁੱਕੇ ਦੇ ਨੇ। ਦਰਸ਼ਕੋ, ਬੜੀ ਵੱਡੀ ਖਬਰ ਮੈਂ ਤੁੰਦੇ ਕੰਨੇ ਸਾਂਝੀ ਕਰਾ ਦਾ, ਮਰ ਅਸ ਤੁੰਦੇ ਅੱਗੇ ਇਹੀ ਅਪੀਲ ਕਰਗੇ ਕਿ ਸਾਡੇ ਇਸ ਵੀਡੀਓ ਗੀ ਜ਼ਿਆਦਾ ਕੋਲਾ ਜ਼ਿਆਦਾ ਸ਼ੇਅਰ ਕਰਾ ਕਰੋ ਕਿ ਜਿੰਨੇ ਸਾਡੇ ਦਰਸ਼ਕ ਨੇ ਉਹਦੇ ਕੋਲੇ ਖਬਰ ਪੁੱਜ ਸਕੇ। ਦਰਸ਼ਕੋ, ਜਿਹੜੇ ਦਰਸ਼ਕ ਸਾਡੇ ਕੋਲ ਹੁਣ ਜੁੜੇ ਨੇ, ਅਸੀਂ ਇੱਕ ਖਬਰ ਫੇਰ ਵਿਸਤਾਰ ਚ ਦੱਸਗੇ ਕਿ ਇਹ ਜਿਹੜੀ ਚੋਰੀ ਹੋਈ ਹੈ, ਸਾਡੇ ਬਿਸ਼ਨਾਹ ਵਿਧਾਨ ਸਭਾ ਖੇਤਰ ਦਾ ਗ੍ਰਾਮ ਮੱਖਣਪੁਰਾ, ਉੱਥੇ ਚੋਰੀ ਹੋਈ ਹੈ, ਜਿੱਥੇ ਸਾਰਾ ਪਰਿਵਾਰ ਦਰਬਾਰ ਸਾਹਿਬ ਦਾ ਮੱਥਾ ਟੇਕਣ ਗਿਆ ਦਾ ਮਰ ਉਹਦੇ ਪਿੱਛੋਂ ਚੋਰੇ ਜਿਹੜੇ ਚੋਰੀ ਕਰੀਏ ਜਿੰਨਾ ਵੀ ਸਮਾਨ ਹੈ ਘਰ ਵਿੱਚ ਸਾਰਾ ਗै ਲਈਏ ਰਫੂ ਚੱਕਰ ਹੋ ਚੁੱਕੇ ਨੇ। ਜਾਂ ਸੋਨਾ ਜੇਵਰਾਤ ਵਗੈਰਾ, ਕੈਸ਼ ਵਗੈਰਾ, ਜਿੱਥੋਂ ਤੱਕ ਘਰ ਦੇ ਡਾਕੂਮੈਂਟ ਜਿੰਨੇ ਅਸੀਂ ਉਹ ਵੀ ਲਈਏ ਚੋਰ ਰਫੂ ਚੱਕਰ ਹੋ ਚੁੱਕੇ ਨੇ। ਦਰਸ਼ਕੋ, ਚੋਰਾਂ ਦੇ ਇੰਨੇ ਹੌਸਲੇ ਬੁਲੰਦ ਹੋ ਚੁੱਕੇ ਨੇ, ਮਰ ਅਸ ਵੀ ਤੁੰਦੇ ਅੱਗੇ ਇਹੀ ਅਪੀਲ ਕਰਕੇ ਕਿ ਜੇ ਕੁਤੈ ਤੁਸ ਵੀ ਬਾਹਰ ਕੁਤੈ ਘੁੰਮਣ ਜਾਂਦੇ ਹੋ ਤੇ ਹਮੇਸ਼ਾ ਆਪਣੀ ਫੈਮਿਲੀ ਦਾ ਇੱਕ ਪਰਿਵਾਰ ਦਾ ਸਦੱਸਿਆ ਜ਼ਰੂਰ ਘਰ ਛੱਡੀਏ ਜਾ ਕਰੋ, ਕਿਉਂਕਿ ਚੋਰੀਆਂ ਬੜੀਆਂ ਦਿਖਣੇ ਲਈ ਮਿਲਾ ਦੀਆਂ ਨੇ, ਕਿਉਂਕਿ ਆਏ ਦਿਨ ਇਹ ਚੋਰੀਆਂ ਜਿਹੜੀਆਂ ਨੇ ਬਹੁਤ ਹੀ ਜ਼ਿਆਦਾ ਦਿਖਣੇ ਲਈ ਮਿਲਾ ਦੀਆਂ। ਮਰ ਇਹ ਜਿਹੜੀਆਂ ਤਸਵੀਰਾਂ ਮੈਂ ਤੁਸੀਂ ਦੱਸਣੇ ਦੀ ਕੋਸ਼ਿਸ਼ ਕਰਾ ਦਾ, ਇਹ ਮੱਖਣਪੁਰ ਦੀਆਂ ਤਸਵੀਰਾਂ ਨੇ, ਜਿੱਥੇ ਤੁਸੀਂ ਦੇਖ ਸਕਦੇ ਹੋ ਕਿ ਚੋਰੀ ਉਹ ਲਗਾਤਾਰ ਹੋਣੇ ਦਿਖਣੇ ਲਈ ਮਿਲਾ ਦੀ। ਮਰ ਜੰਮੂ ਕਸ਼ਮੀਰ ਪੁਲਿਸ ਵੀ ਮੌਕੇ ਦੀ ਪੁੱਜੀ ਹੈ ਤੇ ਪੂਰੀ ਇਨਵੈਸਟੀਗੇਸ਼ਨ ਜਿਹੜੀ ਕੀਤੀ ਜਾ ਰਹੀ ਹੈ, ਆਖਿਰ ਚੋਰੀ ਦਾ ਕਾਰਨ ਕੀ ਹੈ, ਕਿਉਂਕਿ ਆਏ ਦਿਨ ਇਹ ਜਿਹੀਆਂ ਘਟਨਾ ਦਿਖਣੇ ਲਈ ਮਿਲਦੀਆਂ। ਤਾਂ ਉਹ ਦੇਖ ਸਕਦੇ ਹੋ ਕਿ ਚੋਰੇ ਨੇ ਜਿਹੜੇ ਇਹ ਦਰਵਾਜ਼ਾ ਮੈਂ ਤੁਹਾਨੂੰ ਦੱਸਣੇ ਦੀ ਕੋਸ਼ਿਸ਼ ਕਰਗਾ, ਜਿਹੜਾ ਦਰਵਾਜ਼ੇ ਦਾ ਹੈਂਡਲ ਲੌਕ ਵਗੈਰਾ ਕਿੰਨਾ ਤੋੜੇ ਦਾ, ਤੁਸੀਂ ਦੇਖ ਸਕਦੇ ਹੋ ਤਸਵੀਰਾਂ। ਆਓ ਤੁਸੀਂ ਸੁਣਾਚੇ ਕਿ ਕੀ ਆਖਣਾ ਘਰ ਵਾਲਿਆਂ ਦਾ ਇਸ ਚੋਰੀ ਉੱਪਰ।
ਮੱਖਣਪੁਰ ਤੋਂ ਬੋਲ ਰਿਹਾ ਤੇ ਸੁਖਵਿੰਦਰ ਸਿੰਘ ਸਨ of Charan Singh, ਇਹਨਾਂ ਦੇ ਮਤਲਬ ਘਰ ਵਾਲੇ ਆਪਣੇ ਅੰਮ੍ਰਿਤਸਰ ਗਏ ਸੀ ਦਰਸ਼ਨ ਵਾਸਤੇ। ਜਿਵੇਂ ਉਹ ਦਰਸ਼ਨ ਤੋਂ ਬਾਅਦ ਆਏ ਇਹਨਾਂ ਦੇ ਘਰ ਵਾਲੇ ਤੇ ਇਹਨਾਂ ਆਣ ਕੇ ਆਪਣਾ ਘਰ ਦੇਖਿਆ ਤੇ ਇਹਨਾਂ ਦੀ ਚੋਰੀ ਹੋਈ, ਤਾਲੇ ਟੁੱਟੇ ਨੇ, ਇਹਨਾਂ ਦੇ ਕਾਗਜ਼ਾਤ ਜੋ ਸਮਾਨ ਸੀ ਮਤਲਬ ਛੋਟਾ ਮੋਟਾ ਉਹ ਲੈ ਕੇ ਫਰਾਰ ਹੋ ਗਏ ਨੇ। ਕਿ ਉਹਨਾਂ ਤਾਲਾ ਬਾਹਰਲਾ ਤਾਲਾ ਨਹੀਂ ਤੋੜਿਆ, ਮਤਲਬ ਦੂਸਰੇ ਘਰੋਂ ਪੌੜੀ ਚੜ੍ਹ ਕੇ ਕਿਤੇ ਉੱਧਰੋਂ ਆਣ ਕੇ ਤੇ ਇਹਨਾਂ ਦੇ ਤਾਲੇ ਤੋੜੇ ਨੇ। ਤਾਲੇ ਤੋੜ ਕੇ ਬਾਰੀਆਂ ਦੇ ਵੀ ਤਾਲੇ ਤੋੜੇ ਨੇ ਤੇ ਉਹ ਸਮਾਨ ਜਿਹੜਾ ਨਾ ਉਹ ਸਾਰਾ ਲੈ ਗਏ ਨੇ। ਹੁਣ ਅਸੀਂ ਮਤਲਬ SHO ਸਾਹਿਬ ਨਾਲ ਵੀ ਗੱਲ ਕੀਤੀ ਹੈ, ਉਹਨਾਂ ਵੀ ਭੇਜੇ ਨੇ ਆਪਣੇ ਬੰਦੇ ਭੇਜੇ ਨੇ ਤੇ ਇਹਨਾਂ ਦੀ ਕਾਰਵਾਈ ਕੀਤੀ ਜਾਏ। ਅਸੀਂ ਜਨਾਬ ਨੂੰ ਵੀ ਕਹਿੰਦੇ ਹਾਂ ਤੇ ਮੀਡੀਆ ਵਾਲਿਆਂ ਦੇ ਵੀ ਅੱਗੇ ਇਹੋ ਰਿਕੁਐਸਟ ਕਰਨੇ ਆ, ਮੀਡੀਆ ਵਾਲਿਆਂ ਦੇ ਬਹੁਤ ਧੰਨਵਾਦ ਕਰਨੇ ਆ ਜਿਹੜੇ ਵਿਚਾਰੇ ਆ ਗਏ ਨੇ ਸਾਡੇ ਇੱਥੇ ਮਤਲਬ ਹੈ, ਪਤਾ ਲੈਣ। ਤੇ ਅਸੀਂ ਇਸ ਵਾਸਤੇ ਅਸੀਂ ਕਹਿੰਦੇ ਹਾਂ ਵੀ ਇਹਦਾ ਜਿਹੜਾ ਵੀ ਜੋ ਵੀ ਹੈ ਸਹੀ ਸਹੀ ਜਿਹੜਾ ਪਤਾ ਲੱਗੇ ਤੇ ਜੋ ਕਾਗਜ਼ਾਤ ਨੇ ਉਹ ਵੀ ਮਿਲ ਜਾਣ, ਬੱਚਿਆਂ ਦੇ ਕਾਗਜ਼ ਨੇ ਤੇ ਵਿੱਚ ਵਿੱਚ ਸਮਾਨ ਹੈ ਕੋਈ ਥੋੜ੍ਹਾ ਬਹੁਤਾ ਛੋਟਾ ਮੋਟਾ ਪੈਸੇ ਪੂਸੇ ਹੋਣਗੇ ਕੋਈ, ਉਹ ਮਤਲਬ ਅਜੇ ਪੂਰੀ ਡਿਟੇਲ 'ਚ ਪਤਾ ਨਹੀਂ ਹੈ ਕੀ ਕੀ ਹੈ, ਤੇ ਉਹ ਅਸੀਂ ਡਿਟੇਲ ਦੇ ਕੇ ਫਿਰ ਮੀਡੀਆ ਵਾਲਿਆਂ ਨੂੰ ਦੱਸਾਂਗੇ। ਸਾਡੇ ਮਤਲਬ ਪੁਲਿਸ ਪ੍ਰਸ਼ਾਸਨ ਵਾਲੇ ਵੀ ਆਏ ਨੇ, ਇਹਨਾਂ ਨੂੰ ਵੀ ਦੱਸਾਂਗੇ ਤੇ ਦੱਸ ਕੇ ਤੇ ਰਿਪੋਰਟ ਲਿਖਾ ਕੇ ਫਿਰ ਉਹਦੀ ਕਾਰਵਾਈ ਕੀਤੀ ਜਾਏਗੀ।
ਨਾਇਬ ਸਰਪੰਚ ਬੋਲ ਰਿਹਾ। ਅਸੀਂ ਗਏ ਸੀ ਦਰਬਾਰ ਸਾਹਿਬ ਤੇ ਮੇਰੇ ਬ੍ਰਦਰ ਮੇਰਾ ਪੁਲਿਸ ਹੈ ਸੁਖਵਿੰਦਰ ਸਿੰਘ, ਤੇ ਅਸੀਂ ਹੁਣ ਆਏ ਹਾਂ, ਦੇਖਿਆ ਤਾਂ ਸਾਡੇ ਤਾਲੇ ਟੁੱਟੇ ਨੇ, ਅੰਦਰ ਜੋ ਵੀ ਸਮਾਨ ਹੈ, ਡਾਕੂਮੈਂਟ ਸੀ ਬੱਚਿਆਂ ਦੇ, ਪੈਸਾ ਟਕਾ ਜੋ ਵੀ ਹੈ ਸੀ ਗਹਿਣਾ, ਉੱਥੇ ਕੁਛ ਵੀ ਨਹੀਂ ਹੈ ਅੰਦਰ। ਤੇ ਹੁਣ ਅਸੀਂ ਫਿਰ ਐਸਐਸਓ ਸਾਹਿਬ ਨੂੰ ਫੋਨ ਕੀਤਾ ਸੀ, ਉਹਦੀ ਵੀ ਟੀਮ ਆਈ ਹੈ, ਮੀਡੀਆ ਨੂੰ ਦੱਸਿਆ ਸੀ, ਆਪ ਵੀ ਤੁਸੀਂ ਸਾਰੇ ਆਏ ਹੋ। ਤੇ ਹੁਣ ਜੋ ਵੀ ਹੈ ਦੇਖਣੇ ਆ ਵੀ ਕੀ ਹੈ, ਬਾਕੀ ਜੋ ਮਰਜ਼ੀ ਸਾਡੇ ਜਿਹੜੇ ਬੱਚਿਆਂ ਦੇ ਡਾਕੂਮੈਂਟ ਉਹ ਵੀ ਸਾਨੂੰ ਮਿਲਣੇ ਚਾਹੀਦੇ ਨੇ।
ਸਰ, ਕਿੰਨੇ ਦਿਨ ਹੋਏ ਤੁਹਾਡੀ ਫੈਮਿਲੀ ਉੱਥੇ ਗਏ?
ਉਹ ਅਸੀਂ ਕੱਲ੍ਹ ਗਏ ਸੀ ਸਵੇਰੇ ਕੋਈ ਇੱਥੋਂ 9 ਵਜੇ ਨਾਲ, ਹੁਣ ਅਸੀਂ ਆਏ ਹਾਂ ਦਰਬਾਰ ਸਾਹਿਬ ਤੋਂ।
ਨੁਕਸਾਨ ਜਿਹੜਾ ਤੁਸੀਂ ਆਖਦੇ ਹੋ ਪੈਸੇ ਜਾਂ ਸੋਨਾ ਜਾਂ ਕੋਈ?
ਸੋਨਾ ਵੀ ਹੋਣਾ ਹੀ ਆ ਕੋਈ 2-4 ਤੋਲੇ ਜੋ ਵੀ ਹੈ ਘਰ ਦੇ ਵਿੱਚ ਪਿਆ ਟਕਾ, ਮੇਨ ਸਾਡੇ ਡਾਕੂਮੈਂਟ ਨਹੀਂ ਜ਼ਿਆਦਾ। ਹਾਂ, ਡਾਕੂਮੈਂਟ ਵੀ ਲੈ ਗਏ ਨੇ ਤੇ 2 ATM ਸੀ, ਉਹ ਵੀ ਲੈ ਗਏ ਨੇ।
ਡਾਕੂਮੈਂਟ ਵੀ ਲਈ?
ਹਾਂ।
ਕੀ ਅਪੀਲ ਕਰਦੇ ਹੋ ਪੁਲਿਸ ਪ੍ਰਸ਼ਾਸਨ?
ਭਾਈ ਪ੍ਰਸ਼ਾਸਨ ਨੂੰ ਇਹੋ ਕਹਿੰਦਾ ਵੀ ਇਹਦਾ ਵੈਰੀਫਾਈ ਕੀਤਾ ਜਾਏ, ਸਾਨੂੰ ਪਤਾ ਚੱਲੇ ਵੀ ਕਿਹੜਾ ਬੰਦਾ ਜਿਹਨੇ ਇੰਨੀ ਮਾੜੀ। ਅੱਜ ਤੱਕ ਮੱਖਣਪੁਰ ਦੇ ਵਿੱਚ ਇਹ ਕੰਮ ਨਹੀਂ ਹੋਇਆ, ਕਿਉਂਕਿ ਮੱਖਣਪੁਰ ਇੱਕ ਐਸਾ ਪਿੰਡ ਹੈ ਜਿੱਥੇ ਨਾ ਅੱਜ ਤੱਕ ਕ੍ਰਾਈਮ ਹੋਇਆ, ਨਾ ਹੀ ਕੋਈ ਇਹੋ ਜਿਹਾ ਕੰਮ ਹੋਇਆ। ਸਾਫ ਸੁਥਰਾ ਪਿੰਡ ਆ, ਕੋਈ ਉਹ ਨਹੀਂ ਹੈ ਇੱਥੇ। ਲੇਕਿਨ ਇਹ ਪਹਿਲੀ ਐਸੀ ਘਟਨਾ ਹੋਈ ਹੈ ਜਿਹੜੀ ਕਿ ਬਹੁਤ ਮਾੜੀ ਘਟਨਾ ਹੈ। ਹਾਂ।
ਠੀਕ।
ਹਾਂ।